ਦੋਸਤੋ, ਮੂਸੇ ਵਾਲੇ ਜੱਟ ਦੇ ਬਰੋਟਾ ਗਾਣੇ ਦੇ ਪੋਸਟਰ ਤੋਂ ਬਾਅਦ ਤਾਂ ਮੰਨੋ ਤਬਾਹੀ ਮਚ ਗਈ ਹੈ, ਵਿਰੋਧੀਆਂ ਦੀਆਂ ਨਿੰਦਰਾਂ ਉੱਡ ਗਈਆਂ ਨੇ, ਕਿਉਂਕਿ ਗਾਣਾ ਆ ਰਿਹਾ ਹੈ ਮੂਸੇ ਵਾਲੇ ਜੱਟ ਦਾ। ਕਈਆਂ ਨੇ ਗਾਣੇ ਰਿਲੀਜ਼ ਕਰਨੇ ਨੇ ਤੇ ਕਈਆਂ ਨੇ ਡੇਟਾਂ ਕਰ ਲਈਆਂ ਨੇ ਚੇਂਜ। ਇਸ ਦਾ ਐਗਜ਼ਾਮਪਲ ਵੀ ਤੁਹਾਨੂੰ ਪਤਾ ਹੀ ਆ। ਪਰ ਇੱਥੇ ਇੱਕ ਸਵਾਲ ਉੱਠਦਾ ਸਾਰੇ ਚਾਹੁਣ ਵਾਲਿਆਂ ਦੇ ਮਨਾਂ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਅਤੇ ਗਾਣੇ ਦੀ ਇੱਕ ਅੱਧੀ ਲਾਈਨ ਪਤਾ ਹੋਣੀ ਚਾਹੀਦੀ ਆ ਸਾਰਿਆਂ ਨੂੰ। ਤਾਂ ਇਹ ਲਾਈਨ ਆ ਜਿਹੜੀ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ, ਜਿੱਥੇ ਸੱਥ 'ਚ ਦਨਾਲੀ ਟੰਗੀ ਸੋਹਣੀਏ ਨੀ ਉਹੀ ਪਿੰਡ ਜੱਟ ਦਾ ਆ। ਅਤੇ ਸਾਰਿਆਂ ਨੇ ਕਿਹਾ ਵੀ ਇਸ ਤੋਂ ਵੱਧ ਟੋਪ ਦਾ ਗੀਤ ਨਹੀਂ ਅੱਜ ਤੱਕ ਆਪਾਂ ਨੇ ਸੁਣਿਆ, ਅੱਜ ਤੱਕ ਦਾ ਸਭ ਤੋਂ ਟੋਪ ਦਾ ਗੀਤ ਆ ਇਹ, ਰੰਗਰੇਜ਼ ਸਿੱਧੂ ਨੇ ਆਖਿਆ ਆ, ਯਾਨੀ ਕਿ ਗਾਣਾ ਜਿਹੜਾ ਰਿਲੀਜ਼ ਹੋਊਗਾ। ਸੋ ਜਿਹੜਾ ਪੋਸਟਰ ਦੇ ਵਿੱਚ ਵੀ ਤੁਸੀਂ ਡਿਜ਼ਾਈਨ ਦੇਖ ਲਓ, ਜਿਹੜਾ ਪੇੜ ਆ ਉਸ ਦੇ ਥੱਲੇ ਦਨਾਲੀਆਂ ਟੰਗੀਆਂ ਹੋਈਆਂ ਨੇ। ਸੱਥ ਹੁੰਦਾ ਆ ਜਿੱਥੇ ਬਹਿ ਕੇ ਪਿੰਡ ਦੇ ਵਿੱਚ ਇੱਕ ਜਗ੍ਹਾ ਜਿੱਥੇ ਖੇਡਦੇ ਨੇ ਬਜ਼ੁਰਗ, ਗੱਲਾਂ ਕਰਦੇ ਨੇ, ਉਹਨੂੰ ਸੱਥ ਕਿਹਾ ਜਾਂਦਾ ਆ। ਤਾਂ ਤੁਸੀਂ ਕਦੇ ਸੋਚਿਆ ਹੋਵੇਗਾ ਦੋਸਤੋ ਕਿ ਇੰਨਾ ਦਿਮਾਗ ਅੱਜ ਤੱਕ ਕਿਸੇ ਸਿੰਗਰ ਨੇ ਨਹੀਂ ਇੱਦਾਂ ਦੇ ਲਿਰਿਕਸ ਲਿਖੇ, ਇਹ ਸਿਰਫ ਮੂਸਾ ਜੱਟ ਹੀ ਕਰ ਸਕਦਾ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ।